ਤੇ ਸੱਚਮੁੱਚ ਅੱਜ ਦਾ ਦਿਨ ਤੁਹਾਡੇ ਸਾਰਿਆਂ ਲਈ ਬਹੁਤ ਖਾਸ ਦਿਨ ਹੈ। ਅੱਜ ਸੱਚਮੁੱਚ ਪਰਮੇਸ਼ਰ ਦਾ ਆਤਮਾ ਇਸ ਜਗ੍ਹਾ ਤੇ ਬਹੁਤ ਤਾਇਤ ਨਾਲ ਕਾਰਜ ਕਰੇਗਾ। ਤੇ ਸੱਚਮੁੱਚ ਜਿਹੜਾ ਅਭਿਸ਼ੇਕ ਖੁਦਾਵੰਦ ਦੀ ਦਾਸੀ ਦੇ ਉੱਤੇ ਹੈ, ਅੱਜ ਉਹੀ ਅਭਿਸ਼ੇਕ ਤੁਹਾਡੀ ਲਾਈਫ ਨੂੰ ਚੇਂਜ ਕਰੇਗਾ। ਉਹੀ ਅਭਿਸ਼ੇਕ ਤੁਹਾਨੂੰ ਖੁਦਾ ਦੇ ਰਾਜ ਲਈ ਤਿਆਰ ਕਰੇਗਾ ਔਰ ਤੁਸੀਂ ਸੱਚਮੁੱਚ ਪੂਰਨ ਰੂਪ ਵਿੱਚ ਅੱਜ ਆਪਣੇ ਜੀਵਨ ਵਿੱਚ ਮੁਕਤੀ ਨੂੰ, ਸ਼ਿਫਾ ਤੇ ਛੁਟਕਾਰੇ ਨੂੰ ਤੁਸੀਂ ਗ੍ਰਹਿਣ ਕਰੋਗੇ। ਉਹ ਵਚਨ, ਉਹ ਸ਼ਬਦ ਇਸ ਜਗ੍ਹਾ ਤੇ ਰਿਲੀਜ਼ ਕਰਨਗੇ। ਉਹ ਵਚਨ ਤੁਹਾਡੀਆਂ ਜ਼ਿੰਦਗੀਆਂ ਨੂੰ, ਮਰੀਆਂ ਜ਼ਿੰਦਗੀਆਂ ਨੂੰ ਅੱਜ ਨਵਾਂ ਕਰ ਦੇਵੇਗਾ। ਅੱਜ ਤੁਸੀਂ ਤੁਹਾਡਾ ਮਰਿਆ ਹੈ ਜੀਵਨ ਅੱਜ ਨਵਾਂ ਹੋ ਜਾਵੇਗਾ। ਤੁਸੀਂ ਮਸੀਹ ਦੀ ਮੁਕਤੀ ਨੂੰ ਅੱਜ ਆਪਣੇ ਜੀਵਨ 'ਚ ਦੇਖੋਗੇ ਔਰ ਤੁਹਾਡੀ ਟੋਟਲੀ ਲਾਈਫ ਚੇਂਜ ਹੋਵੇਗੀ। ਮਸੀਹ ਦੇ ਦੁਆਰਾ ਤੁਸੀਂ ਅੱਜ ਪੂਰਨ ਰੂਪ ਵਿੱਚ ਆਪਣੇ ਜੀਵਨ ਵਿੱਚ ਮੁਕਤੀ ਨੂੰ ਦੇਖੋਗੇ। ਇੱਕ ਮਨ ਹੋ ਜਾਈਏ ਔਰ ਆਪਣੀਆਂ ਅੱਖਾਂ ਨੂੰ ਬੰਦ ਕੀਜੀਏ।
ਬਿਮਾਰੀਆਂ ਨੂੰ ਪ੍ਰਭੂ ਯਿਸੂ ਦੀ ਸਲੀਬ ਦੇ ਉੱਤੇ ਚੜਾ ਦਿੱਤਾ ਮੇਰੇ ਖੁਦਾ। ਅੱਜ ਪ੍ਰਭੂ ਤੇਰੇ ਲੋਕ ਸਿਹਤਮੰਦ ਹੋਣ ਯਿਸੂ ਦੇ ਨਾਮ 'ਚ। ਇਸੇ ਟਾਈਮ ਤੇਰਾ ਆਤਮਾ ਛੂਹੇ ਮੇਰੇ ਖੁਦਾ, ਮੇਰੇ ਪ੍ਰਭੂ ਜੀ। ਹਰ ਬੰਧਨ, ਹਰ ਸਰਾਪ, ਹਰ ਗੰਦੀ ਬਿਮਾਰੀ ਮੇਰੇ ਖੁਦਾ, ਯਿਸੂ ਮਸੀਹ ਦੇ ਲਹੂ ਦੇ ਦੁਆਰਾ ਇਹਨਾਂ ਦੇ ਬਦਨਾਂ ਨੂੰ ਛੱਡ ਕੇ ਜਾਏ ਮੇਰੇ ਖੁਦਾ। ਪਿਤਾ ਪਰਮੇਸ਼ਰ, ਮੈਂ ਤੇਰੀ ਦਾਸੀ ਹੋਣ ਦੇ ਨਾਤੇ ਪ੍ਰਭੂ ਤੇਰੇ ਦਿੱਤੇ ਹੋਏ ਅਧਿਕਾਰ ਦੇ ਨਾਲ ਇਹਨਾਂ ਗੰਦੀਆਂ ਬਿਮਾਰੀਆਂ ਨੂੰ ਡਾਂਟਦੀ ਆ ਕਿ ਇਹਨਾਂ ਦੇ ਬਦਨਾਂ ਨੂੰ ਛੱਡ ਕੇ ਜਾ ਯਿਸੂ ਦੇ ਨਾਮ 'ਚ। ਇਸੇ ਟਾਈਮ ਛੱਡੋ, ਜਾ ਯਿਸੂ ਦੇ ਨਾਮ 'ਚ, ਛੱਡੋ ਯਿਸੂ ਦੇ ਨਾਮ 'ਚ। ਇਹਨਾਂ ਦੀਆਂ ਸੋਚਾਂ ਨੂੰ, ਇਹਨਾਂ ਦੇ ਬਦਨ ਨੂੰ, ਚਲੋ ਗੰਦੀਆਂ ਆਤਮਾ ਇਹਨਾਂ ਦੇ ਬਦਨ ਵਿੱਚੋਂ ਬਾਹਰ ਆ ਯਿਸੂ ਦੇ ਨਾਮ 'ਚ। ਹਰ ਹਾਲਾਤ, ਹਰ ਪਰੇਸ਼ਾਨੀ, ਹਰ ਬਿਮਾਰੀ ਇਹਨਾਂ ਦੇ ਬਦਨ ਨੂੰ ਛੱਡ ਕੇ ਜਾ ਯਿਸੂ ਦੇ ਨਾਮ 'ਚ। ਪਿਤਾ ਪਰਮੇਸ਼ਰ, ਸਾਰਾ ਡਿਪਰੈਸ਼ਨ ਅੱਜ ਖੁਦਾ ਮੇਰੇ ਪ੍ਰਭੂ ਜੀ, ਖੁਦਾ ਹਰ ਦਰਦ ਦਰਦ ਵਾਲੀ ਆਤਮਾ, ਹਰ ਰੋਗ ਬਿਮਾਰੀ ਅੱਜ ਯਿਸੂ ਨਾਸਰੀ ਦੇ ਲਹੂ ਦੇ ਦੁਆਰਾ ਇਹਨਾਂ ਦੇ ਬਦਨ ਨੂੰ ਛੱਡ ਕੇ ਜਾਏ। ਟੱਚ ਕਰ ਪਵਿੱਤਰ ਆਤਮਾ, ਟੱਚ ਕਰੋ ਪਵਿੱਤਰ ਆਤਮਾ ਜੀ, ਤੁਹਾਡੀ ਸ਼ਾਨ ਨਾਲ ਛੂਹ ਕੇ ਮੇਰੇ ਖੁਦਾ, ਤੁਹਾਡਾ ਅਭਿਸ਼ੇਕ ਛੂਹ ਮੇਰੇ ਖੁਦਾ। ਟੱਚ ਕਰੋ, ਟੱਚ ਕਰੋ ਪਵਿੱਤਰ ਆਤਮਾ, ਤੁਹਾਡੀ ਸ਼ਾਨ ਨਾਲ ਛੂਹ ਕੇ ਮੇਰੇ ਖੁਦਾ ਮੇਰੇ ਪ੍ਰਭੂ। ਪਿਤਾ ਪਰਮੇਸ਼ਰ, ਵਚਨ 'ਚ ਲਿਖਿਆ ਮੇਰੇ ਖੁਦਾ, ਤੈਨੂੰ ਸੱਪਾਂ ਤੇ ਬੂਏ ਦੀਆਂ ਸੜੀਆਂ ਲਤਾੜਨ ਦਾ ਔਰ ਵੈਰੀ ਦੀ ਸਾਰੀ ਸ਼ਕਤੀ ਦਾ ਅਧਿਕਾਰ ਦਿੱਤਾ ਹੈ। ਪਿਤਾ ਪਰਮੇਸ਼ਰ, ਤੇਰੇ ਦਿੱਤੇ ਅਧਿਕਾਰ ਦੇ ਨਾਲ ਇਹ ਗੰਦੀਆਂ ਬਿਮਾਰੀਆਂ ਡਾਂਟ ਦੇ ਯਿਸੂ ਦੇ ਨਾਮ 'ਚ। ਇਸੇ ਟਾਈਮ ਛੱਡ ਯਿਸੂ ਦੇ ਨਾਮ 'ਚ। ਛੱਡ ਇਹਨਾਂ ਦੇ ਬਦਨ ਨਿਕਲ ਜਾਓ ਯਿਸੂ ਦੇ ਨਾਮ 'ਚ। ਉਹ ਸੁੱਕੀਆਂ ਹੋਇਆ ਤੇ ਚਲਿਆ ਜਾਓ ਯਿਸੂ ਦੇ ਨਾਮ 'ਚ। ਨਿਕਲ।